ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਡੀ ਬਾਈ ਕੋਲ ਪਹੁੰਚ ਚੁੱਕੇ ਜੀ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਪਹਿਲਾਂ ਤੁਸੀਂ ਬਾਪ ਵਾਲਾ। ਅੱਜ ਵੀ ਬਾਈ ਕੋਲ ਪੰਜ ਛੇ ਲੱਖ ਰੁਪਏ ਵਹਿੜਾ ਸੇਲ ਆ। ਚਲੋ ਵਹਿੜਾ ਜ਼ਿਆਦਾ ਸੀ, ਕੁਝ ਵੇਖੀਆਂ ਬਾਈ ਉਹਨਾਂ ਦੀਆਂ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਲਾਡੀ ਠੀਕ ਠਾਕ ਜੀ?
ਬਸ ਕਿਰਪਾ, ਤੁਸੀਂ ਸੁਣਾਓ ਜੀ, ਹੋਰ ਕਿਵੇਂ ਜੀ?
ਬਾ ਵਧੀਆ ਮੇਰਾ।
ਲੇਟ ਹੋ ਗਏ ਗਾਵਾਂ ਵਿੱਚੋਂ ਵੇਗੀਆਂ ਵਿੱਚੋਂ।
ਲੇਟ ਫਿਰ ਤੁਹਾਨੂੰ ਪਤਾ ਬਾਈ ਜੀ ਫਿਰ ਸਫਰ।
ਮੈਂ ਕਿਹਾ ਚਲੋ ਹੁਣ ਪਾ ਦਿੰਨੇ ਆਏ ਆ ਤੇ ਹੈ ਕਿ ਨਹੀਂ ਗੱਲ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਹੋਰ ਠੀਕ ਠਾਕ ਸਾਰੇ?
ਤੇ ਹਾਂਜੀ ਹਾਂਜੀ ਕਿੰਨੇ ਰਹਿ ਗਏ ਹੁਣ?
ਕਿਰਪਾ। ਹੁਣ ਵੀਰ ਜੀ ਚਾਰ ਆ, ਤਿੰਨ ਸੂਈਆਂ ਤੇ ਇੱਕ ਗੱਭਣ ਵੱਛੀ।
ਸੂਈਆਂ ਚਾਰੇ। ਚਲੋ ਕਰੋ ਸ਼ੁਰੂ, ਦੱਸੋ ਜੀ।
ਹਾਂਜੀ ਲਓ ਜੀ, ਆਹ ਸੂਈ ਆ। ਹਾਂ ਨਹੀਂ ਨਹੀਂ ਨਹੀਂ, ਹੋ ਗਏ ਤਿੰਨ ਚਾਰ ਦਿਨ।
ਅੱਛਾ ਅੱਜ ਹੀ ਸੂਈ ਹੈ ਜੀ? ਹਾਂਜੀ।
ਤੇ ਇਹਦੇ ਕੋਲ ਵੀ ਜੀ ਗਰੰਟੀ ਵਾਲਾ ਚੌਦਾਂ ਕਿਲੋ ਹੋਊਗਾ।
ਤੇ ਕਿੰਨਾ ਦੁੱਧ ਹੈ ਭਾਜੀ? ਚੌਦਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ, ਤੇ ਆਨਲਾਈਨ ਮੰਗਾਉਣੀ ਹੋਊਗੀ ਬਾਰਾਂ ਕਿਲੋਆਂ ਦੀ ਗਰੰਟੀ ਆ, ਕੰਡਾ ਭਾਵੇਂ ਆਪਣਾ ਰੱਖ ਲੈਣਾ।
ਤੇ ਅੱਛਾ ਠੀਕ ਆ।
ਹਾਂਜੀ, ਬਾਰਾਂ ਤੇਰਾਂ ਦੀ ਗਰੰਟੀ ਹੋਊਗੀ ਫੁੱਲ ਕਿਸੇ ਦੇ ਘਰ ਦੀ।
ਲੈ ਸ਼ੰਭੂ ਦਿਖਾ ਦੇ ਕਰਾਂ ਦੇ
ਥੱਲਿਓਂ ਪਤਾ ਲੱਗਦਾ ਵੱਛੀ ਨੂੰ ਵੀ ਕਿਹੜੇ ਮੈਦਾਨ ਲੱਗੇ ਆ।
ਐਂਡ ਐਂਡ ਸ਼ੰਭੂ ਬੜਾ ਥੈਲਾ ਕੈਮਰਾ ਰੱਖ ਕਰ ਸਿੱਧਾ ਕਰ।
ਏਦਾਂ ਹੈ ਹੀ ਵੱਛੀ ਦੰਦਾਂ 'ਚ ਜੇ, ਦੰਦਾਂ 'ਚ ਇਦਾਂ ਹੀ ਬਹਿ ਜਾਓ ਭਾਵੇਂ ਲਓ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਦੰਦ ਵੀ ਵਿਖਾ ਦਿੰਦੇ ਆ। ਛਿੱਗੀ ਆ ਜੀ ਅਜੇ, ਛਿੱਗੀ ਆ ਜੀ ਅਜੇ ਵੇਲ।
ਇੱਕ ਮਿੰਟ ਰੁਕ ਜਾ। ਛੇ ਦੰਦ ਦਾ?
ਹਾਂ, ਛੇ ਦੰਦ ਆ ਵੱਛੀ।
ਹਾਂ ਆ ਜਾਓ ਫਿਰ। ਵਾਪਸ ਮਾ ਬਾਜੀ ਕਿਵੇਂ ਆ?
ਮੈਂ ਨਾ ਇੱਕ ਨੰਬਰ ਦਾ ਤੇ ਥੱਲਿਓਂ ਭਾ ਲੇਵੇ ਤੋਂ ਪਤਾ ਲੱਗਦਾ ਵੇ ਕਿੰਨੀਆਂ ਸਫਾਈਆਂ ਵੈੜੀ।
ਬੱਚਾ ਬੱਚੀ ਮਗਰ ਜੀ ਦੇ।
ਵੱਛਾ ਜੀ,
ਲੈ ਸ਼ੰਭੂ ਦਿਖਾ ਲੈ ਕਰਾਂ ਦੇ।
ਦੁੱਧ ਵਾਲੀ ਵੱਛੀ, ਸਾਂਭਣ ਵੱਛੀ, ਭਾਵੇਂ ਹੋਰ ਦੁੱਧ ਕੱਢ ਲੈਣ।
ਬੋਲੋ ਬੋਲੋ ਰੇਟ ਹੈ ਕਰ ਦੋ ਮਾਨਦਾ ਜੀ ਨਾਲ।
ਹਾਂਜੀ, ਸੱਠ ਦੀ ਦੇ ਦਈਏ, ਸੱਠ ਦੀ ਦੇ ਦਈਏ, ਪਚਵੰਜਾ ਦੀ ਹੋਰ ਕਰ ਦਈਏ ਜੀ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਚਲੋ ਜਾਣ ਦੋ। ਇਹ ਵੇਖ ਬਵੰਜਾ ਇਹਦੇ ਨਹੀਂ ਠੀਕ ਆ।
ਠੀਕ ਹੈ ਜੀ, ਪਰ ਦੇਣੀ ਨਹੀਂ ਉਹ ਕਹਿੰਦੇ ਵੇਖ ਕਿਹੜੇ ਭਾਗ ਲੱਗੇ ਆ ਇਹਨੂੰ।
ਜੈ ਜੈ ਜੀ ਆ, ਜੈ ਜੈ ਕੰਮ ਜੈ।
ਹਾਂ, ਚੁਆ ਪਸਮਾ ਬਹੁਤ ਜ਼ਿਆਦਾ ਚੰਗਾ ਵੈੜੀ ਨੂੰ, ਵੇਖ ਲੇਵਾ ਲੱਗਾ।
ਲੈ ਸ਼ੰਭੂ ਹੁਣ ਆਹ ਹਾਲ ਲੈਵਾ ਇਹਦੀ ਕਰਾਂ। ਥਣ ਵੀ ਬੜਾ ਜ਼ਬਰਦਸਤ। ਦੁੱਧ ਕਿੰਨਾ ਜੀ
ਦੁੱਧ ਵੀ ਜੀ ਦਸ ਕਿਲੋ ਆ ਜੀ, ਦਸ ਕਿਲੋ।
ਹੈ? ਅੱਛਾ ਦਸ ਕਿਲੋ।
ਹਾਂਜੀ, ਜੇ ਦੁੱਧ ਕਰਨਾ ਅਜੇ ਭਾਗ ਵੇਖ ਕਿੰਨਾ ਚੰਗਾ ਲੱਗਾ।
ਐਂਡ ਵਾਲੀ ਐਂਡ ਐਂਡ ਪੀਸ ਹੈ ਵੀ।
ਐਂਡ ਪੀਸ ਹੱਥਾਂ ਨਾਲ ਚਵਾਈ ਚੂਈ ਬਹੁਤ ਚੰਗੀ, ਬਹੁਤ ਜ਼ਿਆਦੀ ਚੰਗੀ।
ਚੁਆਈ ਇਹਦੀ ਵੀ ਠੀਕ ਹੈ ਜੀ। ਆ ਜਾਓ ਫਿਰ
ਲਓ ਜੀ, ਏਦਾਂ ਬਹਿ ਜਾਓ ਭਾਵੇਂ, ਠੀਕ ਹੈ ਜੀ, ਤੇਰੇ ਲੱਤ ਨਹੀਂ ਮਾਰਨੀ, ਦੋਵੇਂ ਬੰਦੇ ਬਹਿ ਕੇ ਚੋਣ ਵਾਲੀ ਜੇ।
ਸ਼ੰਭੂ ਨੇੜੇ ਨਾ ਥਣ ਥੋਂ ਖਾਰੇ ਕਰਾਂ ਦੀ। ਠੀਕ ਆ।
ਹੁਣ
ਭਾ ਇਹਦਾ ਵੀ ਜਾਇਜ਼ ਜੀ।
ਆ ਤਾਂ ਆਪ ਹੀ ਕਰ ਲਓ ਅੱਜ ਕੇ, ਛੋਟੇ ਛੋਟੇ ਮੁੱਲ ਵਾ ਦੇ।
ਨਹੀਂ ਦੱਸ ਦੋ ਬਸ ਤੁਸੀਂ, ਹੁਣ ਤੁਸੀਂ ਆਪ ਹੀ ਕਰੀ
ਵੱਛੀਆਂ ਚੰਗੀਆਂ, ਮੁੱਲ ਛੋਟੇ ਜੇ ਅੱਜ ਪਰ ਮੇਰੇ।
ਬਿਲਕੁਲ।
ਇਹ ਸਫਾਈਆਂ ਕਿੱਦਾਂ ਵੈੜੀਆਂ ਨੂੰ ਇਹ ਲੱਗੀਆਂ ਕਿ ਨਹੀਂ? ਪੰਜਾਹ ਹੀ ਦੇ ਦਈਏ,
ਪੰਤਾਲੀ ਦੀ।
ਹੋਰ ਕਰਾਉਣਾ ਮਾਣ ਤਾਣ ਕਰਾ ਲਾ, ਅੱਜ ਖੁਸ਼ ਹੋਣਾ ਹੀ ਮੈਂ, ਜਾਂ ਹੋਰ ਹਜ਼ਾਰ ਛੱਡ ਦਿੰਦੇ ਆ, ਬਤਾਲੀ ਹਜ਼ਾਰ ਦੀ ਅੱਜ ਦੀ ਵੱਛੀ ਦੇ ਦਾਂਗੇ ਕਿਸੇ ਨੂੰ।
ਚਲ ਦੋ ਤਰਤਾਲੀ ਦੀ। ਨਹੀਂ ਠੀਕ ਹੈ ਫਿਰ ਬਿਆਲੀ ਹਜ਼ਾਰ ਦੀ
ਪਰ ਇਹ ਕਿੱਥੋਂ ਮਿਲਣੀਆਂ ਯਾਰ ਆਪਾਂ ਨੂੰ, ਚੱਲ ਮਿਲੀਆਂ, ਆਪਾਂ ਦੋ ਦੋ ਤਿੰਨ ਤਿੰਨ ਹਜ਼ਾਰ ਵਾਲੇ ਆ।
ਇਹ ਤਾਂ ਗਈਆਂ ਫਿਰ ਜੀ।
ਠੀਕ ਆ।
ਇਹ ਬਸ ਉੱਡੀਆਂ ਲਓ ਹੁਣ।
ਹਾਂ, ਆ ਵੇ ਨਗੀਨਾ, ਇਹ ਸੂਈ ਹੈ ਜੀ ਇਹ ਵੀ, ਉਹ ਬੱਚਾ ਜੀ ਮਗਰ।
ਆਹਾ ਇਹ ਇਹ ਵੀ ਗੱਭਣ ਆ। ਅੱਛਾ ਬੱਚਾ
ਹਾਂਜੀ, ਚਾਰ ਦੰਦ ਵੈੜੀ,
ਲੈ ਵੀ ਨਹੀਂ ਠੀਕ ਹੈ ਫਿਰ।
ਫੇਸ ਕੁਆਲਿਟੀ ਵੇਖ ਕਿੰਨੀ ਸੋਹਣੀ ਵੱਛੀ ਨੂੰ।
ਫੇਸ ਕੁਆਲਿਟੀ ਜ਼ਬਰਦਸਤ ਹੈ ਪੂਰੀ।
ਲਾਡੀ ਜੀ ਬਹਿ ਜਾ ਬਹਿ ਜਾ ਕਰਾਈ ਪਈ ਅੱਜ ਹੈ।
ਮੈਂ ਨਾ ਨਗੀਨੇ ਅੱਜ ਦੇ ਨਿਕਲੇ। ਠੰਡੀ ਵੱਛੀ ਵੀਰ ਜੀ, ਇੱਕ ਹੋਰ ਸਿਫਤਾਂ ਮੈਂ ਨਾ ਵੀ ਕੁਆਲਿਟੀ, ਇਹ ਨਹੀਂ ਗੱਲ ਵੀ ਬੱਚਾ ਛੱਡਣ ਦੀ ਲੋੜ, ਲਓ ਏਦਾਂ ਬਹਿ ਜਾਓ ਭਾਵੇਂ, ਇਹ ਚਵਾਈ ਏਦਾਂ ਕਿੱਦਾਂ ਦੀ ਲੱਗੀ ਆ, ਇੱਕ ਨੰਬਰ ਦੀ।
ਕੁਆਲਿਟੀ ਕੁਆਲਿਟੀ ਪੂਰੀ। ਹੂੰ ਹੂੰ
ਦੋਵੇਂ ਬੰਦੇ ਬਹਿ ਕੇ ਚੋ ਭਾਵੇਂ,
ਨਹੀਂ ਠੀਕ ਆ, ਆ ਜਾਓ।
ਕੋਈ ਰੱਸੀ ਲਾਉਣ ਦੀ ਲੋੜ ਵੀ ਨਹੀਂ ਵੈੜੀ ਨੂੰ।
ਇਹਦਾ ਮੁੱਲ ਫਿਰ?
ਸੱਠ ਦੀ ਦੇ ਦਈਏ,
ਇਹ ਪਚਵੰਜਾ ਦੀ।
ਜਾਣ ਦੋ, ਇਹਦੇ ਚੋਂ ਨਾ ਹੀ ਘਟਾਈਏ ਹੁਣ, ਨਾ ਘਟਣੇ ਨਹੀਂ ਇਹ ਚੋਂ।
ਜਾਣ ਦੋ। ਨਹੀਂ ਨਹੀਂ, ਹੁਣ ਰਹਿਣ ਦੀ, ਰਹਿਣ ਦੀ, ਰਹਿਣ ਦੀ।
ਵੱਛੀ ਹੈ ਯਾਰੀ ਚੰਗੀ, ਸੱਠ ਹਜ਼ਾਰ ਦੀ ਵੱਛੀ ਤੇ।
ਬਾਹਰ ਬੁਲਾਣਾ ਕਿ ਨਹੀਂ ਸਾਨੂੰ?
ਸਹੀ ਗੱਲ ਆ।
ਸਹੀ ਹੈ ਕਿ ਨਹੀਂ?
ਹਾਂ, ਇਹ ਗੱਬਣ ਵੈੜੀ ਹੈ,
ਆ ਗੱਬਣ ਲਾ ਦਿਓ ਨਾ। ਲੈ ਜਮਾ ਹਾਂ, ਬੜੀ ਗੁ- ਆਹ ਚੰਗੀ ਤਰ੍ਹਾਂ ਵਾਰੇ ਕਰਾ ਦੀ ਗੱਬਣ ਵੈੜ ਐਂਡ
ਇਹ ਡਾਇਮੰਡ ਪੀਸ ਆ। ਹੌਲੀ ਹੌਲੀ ਹੌਲੀ।
ਬਾਜੀ ਕਿੰਨਾ ਦੁੱਧ ਕਰੂਗੀ ਇਹ?
ਦੁੱਧ ਵੀ ਜੀ ਵੱਛੀ ਨੇ ਵੀਹ ਕਿਲੋ ਕਰਨਾ ਸੌਖਾ।
ਅੱਛਾ, ਮੈਂ ਠੀਕ ਹੈ ਫਿਰ।
ਹਾਂਜੀ, ਬਾਕੀ ਸਾਂਭਰ ਤੇ ਡਿਪੈਂਡ ਆ, ਜਿੰਨਾ ਮਰਜ਼ੀ ਚੋਲੋ, ਹੋਰ ਦੋ ਕਿਲੋ ਸਾਂਭਰ ਦੇ ਭਾਵੇਂ ਦੋ ਕਿਲੋ ਹੋਰ ਦੇ ਜੇ ਵੱਛੀ ਦੁੱਧ।
ਹਾਂਜੀ, ਹੂੰ, ਬਿਲਕੁਲ ਬਿਲਕੁਲ। ਆਜੋ ਆਜੋ ਸ਼ੰਭੂ, ਨੇੜੇ ਥਾਣ ਵਿਖਾ ਦੇ ਕਰਾਂ ਦੀ।
ਸਿਫਤਾਂ ਬੜੀਆਂ ਵੱਛੀਆਂ ਨੂੰ ਵੇ, ਜਿੱਧਰੋਂ ਦੀ ਮਰਜ਼ੀ ਬਹਿ ਜਾਓ, ਅਜੇ ਵੱਛੀ ਨੇ ਬਣਨਾ ਵਾ।
ਹੁਣ ਇੱਧਰ ਲਿਆਓ, ਇੱਕ ਮਾਮਾ ਮੂੰਹ ਵਿਖਾਓ ਇਹਦਾ।
ਲਓ ਜੀ,
ਇਹ ਇੱਥੇ ਰੱਖੋ, ਫੇਸ ਕੁਆਲਿਟੀ ਵਿਖਾਓ ਸ਼ੰਭੂ। ਠੀਕ ਆ, ਇਹ ਲੈ ਜਾ। ਇਹਦਾ ਮੁੱਲ ਫਿਰ?
ਪੈਂਹਠ ਹਜ਼ਾਰ ਦੀ ਦੇ ਦਈਏ।
ਸੱਠ ਦੀ।
ਨਹੀਂ ਬਾਹਰ ਦੀ ਅੱਜ ਜ਼ਿਆਦਾ ਧੱਕਾ ਕਰੀਏ, ਚੱਲ ਸੱਠ ਦੀ ਕਹਿ ਤਾ ਦੇ ਦੋ।
ਅੱਛਾ ਹੈ, ਚੱਲ ਜਾਣ ਦੇ ਯਾਰ, ਸੱਠ ਦੀ ਯਾਰ, ਚੱਲ ਲੈਣ ਦੋ ਫਿਰ, ਬਸ ਆਹੀ ਆ।
ਠੀਕ ਹੈ ਜੀ, ਹਾਂਜੀ ਹਾਂਜੀ
ਲੋ ਜੀ, ਚਾਰ ਵਹਿੜਾਂ ਬਸ, ਤੁਹਾਨੂੰ ਘਟਾਉਣ ਦੀ ਲੋੜ ਨਹੀਂ, ਪਹਿਲੇ ਅਸੀਂ ਘਟਾ ਲਿਆ, ਅਸੀਂ ਬਾ- ਅਸੀਂ ਬਾਅਦ ਵੀ ਆਣਾ, ਠੀਕ ਹੈ ਨਾ? ਕਿਉਂਕਿ ਗੱਲ ਇੰਜ ਆ ਕਿ ਜਾਇਜ਼ ਹੀ ਕਮਾਈ ਆ ਵੀਰ, ਉਹਨਾਂ ਨੇ ਛੋੜ ਹੀ ਕਰਨੀ ਸੌ ਸੌ ਰੁਪਈਆ, ਉਹ ਇੰਨੇ ਮਰਜ਼ੀ ਪੰਜ ਸੌ ਕਰ ਦੇਣਾ, ਭਲਾ ਦੋ ਸੌ ਕਰ ਦੇਣਾ, ਸਹੀ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ।
ਚਲੋ ਬੋਲੋ ਫਿਰ ਨੰਬਰ।
ਨੰਬਰ ਬਿਆਸੀ ਛੇ ਬਤਾਲੀ ਤੇਰਾਂ ਪੰਜ ਸੌ ਨੌਂ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਕੱਢ ਦਿਓ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਅੰਮ੍ਰਿਤਸਰ, ਤਹਿਸੀਲ ਬਾਬਾ ਕਾਲਾ। ਸਤਿ ਸ਼੍ਰੀ ਅਕਾਲ। ਕੱਟਣੀ ਕਹਿ ਰਹੇ।